ਹੁਣ ਤਾਂ ਜ਼ਮਾਨਾ ਸਕਿੱਲ ਦਾ, ਸੋ ਜਿਹਦੇ ਹੱਥ ਸਕਿੱਲ ਦਾ ਸਮਝ ਲਓ ਦੁਨੀਆ ਦਾ ਰਾਜਾ। ਜਿਹੜੇ ਰਾਗੀ ਨੇ, ਗ੍ਰੰਥੀ ਨੇ, ਉਹ ਇਹ ਸਾਡੇ ਗੁਰੂ ਘਰ ਦੇ ਵਜ਼ੀਰ ਹੈ। ਜੇ ਵਜ਼ੀਰ ਨੂੰ ਆਪਦੇ ਪਰਿਵਾਰ ਦੀ ਚਿੰਤਾ ਹੋਵੇ ਤੇ ਫਿਰ ਸਾਡੀ ਚਿੰਤਾ ਕਿਵੇਂ ਦੂਰ ਕਰਾਊਗਾ ਗੁਰੂ ਤੋਂ?
ਕਿਰਤ ਕਰਨੀ, ਨਾਮ ਜਪਣਾ ਔਰ ਜੋ ਕੁਛ ਉਹਨਾਂ ਨੇ ਕਮਾਇਆ ਉਹਨੂੰ ਵੰਡ ਕੇ ਛਕਣਾ। ਸਾਰੇ ਦੇ ਸਾਰੇ ਲੋਕ, ਹਰ ਇੱਕ ਵਰਗ ਦਾ ਬੰਦਾ ਇੱਥੇ ਪਹੁੰਚਿਆ ਹੋਇਆ, ਕਿਉਂਕਿ ਉਹਨੂੰ ਪਤਾ ਕਿ ਕਿਰਤ ਦਾ ਦੇਵਤਾ ਹੈ।
ਬਾਬਾ ਵਿਸ਼ਵਕਰਮਾ ਜੀ ਦਾ ਸੰਦੇਸ਼ ਇਹੀ ਹੈ ਵੀ ਕਿਰਤ ਕਰਨੀ ਤੇ ਨਾਮ ਜਪਣਾ।
D5 channel Punjabi ਤੇ ਤੁਹਾਡਾ ਸਵਾਗਤ ਹੈ। ਤਾਂ ਅੱਜ ਬਾਬਾ ਵਿਸ਼ਵਕਰਮਾ ਦਿਵਸ ਤੇ ਕੁਲਤਾਰ ਸਿੰਘ ਸੰਧਵਾਂ ਇੱਥੇ ਪਹੁੰਚੇ ਹੈ। ਗੱਲਬਾਤ ਕਰਦੇ ਹਾਂ ਕਿ ਮਹਾਨ ਅੱਜ ਦਿਵਸ ਹੈ, ਬਹੁਤ ਬਹੁਤ ਮੁਬਾਰਕਾਂ ਜੀ ਬਾਬਾ ਵਿਸ਼ਵਕਰਮਾ ਦਿਵਸ ਦੀਆਂ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ ਕਿ ਅਸੀਂ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਬਾਬਾ ਆਣੀਆਂ ਕਹਾਣੀਆਂ ਪੁੱਤ ਪੁੱਤ ਕਰੇਨ ਦੇ ਹੁਕਮ ਅਨੁਸਾਰ ਅਸੀਂ ਮਹਾਨ ਸ਼ਿਲਪਕਾਰ ਵਿਸ਼ਵਕਰਮਾ ਜੀ ਦਾ ਆਗਮਨ ਪੁਰਬ ਮਨਾ ਰਹੇ ਹਾਂ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈ। ਔਰ ਹੁਣ ਤਾਂ ਜ਼ਮਾਨਾ ਸਕਿੱਲ ਦਾ, ਸੋ ਜਿਹਦੇ ਹੱਥ ਸਕਿੱਲ ਦਾ ਸਮਝ ਲਓ ਦੁਨੀਆ ਦਾ ਰਾਜਾ, ਉਹ ਆਪਦੇ ਪਰਿਵਾਰ ਦੀ ਸੇਵਾ ਵੀ ਕਰਦਾ, ਸਮਾਜ ਦੀ ਸੇਵਾ ਵੀ ਕਰਦਾ। ਸੋ ਗੁਰੂ ਸਾਹਿਬ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ।
ਸੰਧਵਾਂ ਸਾਹਿਬ, ਫਰੀਦਕੋਟ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਤੁਸੀਂ ਪਹੁੰਚ ਕੇ ਜਿਹੜੀ ਸ਼ਿਰਕਤ ਕੀਤੀ ਹੈ, ਜਿੱਥੇ ਵੀ ਧਾਰਮਿਕ ਸਥਾਨਾਂ ਤੇ ਅੱਜ ਅਖੰਡ ਪਾਠ ਦੇ ਪ੍ਰਕਾਸ਼ ਸੀਗੇ ਤੇ ਅੱਜ ਭੋਗ ਪਏ ਹੈ।
ਮੈਂ ਅੱਜ ਜਿੱਥੇ ਜਿੱਥੇ ਪਿਆਰ ਮਤਲਬ ਕੋਸ਼ਿਸ਼ ਕੀਤਾ ਵੀ ਹਰ ਜਗ੍ਹਾ ਤੇ ਜਾਵਾਂ ਤੇ ਅੱਗੇ ਤੋਂ ਵੀ ਜਾਂਦੇ ਰਹਾਂਗੇ ਜੀ। ਤੇ ਇਹ ਤਾਂ ਸੇਵਾ ਹੀ ਸੇਵਾ ਹੀ ਹੈ, ਖੁਸ਼ੀ ਵੰਡਾਉਣ ਦਾ ਮੌਕਾ ਬਖਸ਼ਿਆ ਗੁਰੂ ਨੇ, ਸ਼ੁਕਰ ਹੈ ਗੁਰੂ ਦਾ, ਸ਼ੁਕਰ।
ਇੱਕ ਕਮੇਟੀ ਵਾਲਿਆਂ ਨੂੰ ਤੁਸੀਂ ਬਹੁਤ ਵੱਡਾ ਮੈਸੇਜ ਦਿੱਤਾ ਹੈ, ਪਹਿਲੀ ਵਾਰ ਮੈਸੇਜ ਹੈ ਮੈਨੂੰ ਲੱਗਦਾ ਵੀ ਜਿਹੜਾ ਇਹ ਕਮੇਟੀਆਂ ਕੋਲੇ ਗਿਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਸਿੰਘ ਅਜੇ ਜਿਹੜੇ ਚਿੰਤਤ ਰਹਿੰਦੇ ਆ, ਉਹਨਾਂ ਦੀ ਚਿੰਤਾ ਦੂਰ ਹੋ ਜਾਊਗੀ।
ਦੇਖੋ ਜੀ, ਜਿਹੜੇ ਰਾਗੀ ਨੇ, ਗ੍ਰੰਥੀ ਨੇ, ਉਹ ਇਹ ਸਾਡੇ ਗੁਰੂ ਘਰ ਦੇ ਵਜ਼ੀਰ ਹੈ। ਜੇ ਵਜ਼ੀਰ ਨੂੰ ਆਪਦੇ ਪਰਿਵਾਰ ਦੀ ਚਿੰਤਾ ਹੋਵੇ ਤੇ ਫਿਰ ਸਾਡੀ ਚਿੰਤਾ ਕਿਵੇਂ ਦੂਰ ਕਰਾਊਗਾ ਗੁਰੂ ਤੋਂ? ਸੋ ਉਹਨਾਂ ਦੇ ਪਰਿਵਾਰਾਂ ਦਾ ਖਿਆਲ ਰੱਖਣਾ ਸਾਡੇ ਗੁਰਦੁਆਰਾ ਕਮੇਟੀਆਂ ਦਾ ਫਰਜ਼ ਹੈ, ਪਹਿਲਾ ਫਰਜ਼ ਹੈ। ਗੁਰਦੁਆਰਾ ਬਣਾਉਣ ਨਾਲ ਜ਼ਰੂਰੀ ਉਹਦੇ ਪਰਿਵਾਰ ਨੂੰ ਠੀਕ ਰੱਖਣਾ। ਸੋ ਉਹਨਾਂ ਵਾਸਤੇ ਸਹੀ ਪ੍ਰਬੰਧ ਕੀਤੇ ਜਾਣ, ਇਹ ਮੇਰੇ ਵੱਲੋਂ ਬੇਨਤੀ ਕੀਤੀ ਗਈ ਹੈ। ਮੈਨੂੰ ਲੱਗਦਾ ਮੰਨਣਗੇ ਸਾਰੇ।
ਅੱਜ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਾ ਰਹੇ ਹਾਂ ਕਿ ਐਜ਼ ਏ ਸਪੀਕਰ?
ਨਹੀਂ, ਸਪੀਕਰ ਦੀ ਤਾਂ ਪਾਰਟੀ ਹੁੰਦੀ ਨਹੀਂ ਕੋਈ।
ਬਹੁਤ ਬਹੁਤ ਧੰਨਵਾਦ। ਐਮਐਲਏ ਗੁਰਦਿੱਤ ਸਿੰਘ ਸੇਖੋਂ ਵੀ ਇੱਥੇ ਪਹੁੰਚੇ, ਗੱਲਬਾਤ ਕਰਦੇ ਆ। ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਬਾਬਾ ਵਿਸ਼ਵਕਰਮਾ ਦਿਵਸ ਦੀਆਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੁਭਾਗਾ ਦਿਨ ਹੈ ਅੱਜ। ਦੁਨੀਆ ਦੇ ਅੰਦਰ ਕਿਰਤ ਦੇ ਨੂੰ ਪੈਦਾ ਕਰਨ ਵਾਲੇ ਕਿਰਤ ਦੇ ਦੇਵਤੇ ਦੇ ਅੱਜ ਯਾਦ ਦੇ ਵਿੱਚ ਪੂਰੇ ਵਿਸ਼ਵ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦੇ ਨਾਂ ਤੇ ਪੂਰੇ ਵਿਸ਼ਵ ਦੇ ਵਿੱਚ ਅੱਜ ਇਹ ਦਿਨ ਮਨਾਇਆ ਜਾ ਰਿਹਾ। ਨਾਲ ਹੀ ਭਾਈ ਲਾਲੋ ਜੀ, ਕਿਉਂਕਿ ਗੱਲ ਕਿਰਤ ਤੋਂ ਸ਼ੁਰੂ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਵੀ ਜਦੋਂ ਪਹਿਲੀ ਉਦਾਸੀ ਸ਼ੁਰੂ ਕੀਤੀ ਤੇ ਸਭ ਤੋਂ ਪਹਿਲਾਂ ਉਹ ਭਾਈ ਲਾਲੋ ਦੇ ਘਰ ਗਏ, ਤਾਂ ਉਹਨਾਂ ਨੇ ਕਿਰਤ ਤੋਂ ਸ਼ੁਰੂ ਕਰਕੇ ਮਨੁੱਖ ਨੂੰ ਸਮਝਾਇਆ ਕਿਰਤ ਕਰਨੀ, ਨਾਮ ਜਪਣਾ ਔਰ ਜੋ ਕੁਛ ਉਹਨਾਂ ਨੇ ਕਮਾਇਆ ਉਹਨੂੰ ਵੰਡ ਕੇ ਛਕਣਾ। ਇਹ ਸਿਧਾਂਤ ਜਿਹੜਾ ਸਾਡਾ ਉਹ ਸਾਨੂੰ ਦਿੱਤਾ। ਸੋ ਅੱਜ ਤੱਕ ਸਾਡੀਆਂ ਪਰੰਪਰਾਵਾਂ ਇਹ ਕਾਇਮ ਨੇ। ਪਰਮਾਤਮਾ ਇਸੇ ਤਰ੍ਹਾਂ ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤਾਂ ਕਿ ਅਸੀਂ ਰਲ ਮਿਲ ਕੇ ਇਹ ਤਿੰਨੇ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ, ਕਿਰਤੀ ਇਕੱਠੇ ਹੋਣ, ਨਾਮ ਜਪਣ ਵਾਲੇ ਇਕੱਠੇ ਹੋਣ ਤੇ ਜਿੰਨਾ ਅਸੀਂ ਕਮਾਇਆ, ਚਾਹੇ ਉਹ ਨਾਮ ਦੇ ਰੂਪ ਦੇ ਵਿੱਚ ਕਿਸੇ ਕੋਲੇ ਗਿਆਨ ਹੈ ਉਹ ਵੀ ਅਸੀਂ ਵੰਡ ਸਕੀਏ, ਤੇ ਜਿਹੜੀ ਸਾਡੀ ਮਾਇਆ ਦੇ ਰੂਪ ਦੇ ਵਿੱਚ ਸਾਡੀ ਕਮਾਈ ਹੈ ਉਹ ਵੀ ਅਸੀਂ ਲੋੜਵੰਦਾਂ ਨੂੰ ਵੰਡ ਸਕੀਏ। ਇਹ ਜਿਹੜਾ ਸਿਧਾਂਤ ਹੈ ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਔਰ ਬਾਬਾ ਵਿਸ਼ਵਕਰਮਾ ਜੀ ਦਾ, ਜਿਨ੍ਹਾਂ ਨੇ ਸਾਨੂੰ ਕਿਰਤ ਕਰਨੀ ਸਿਖਾਈ।
ਸੇਖੋਂ ਸਾਹਿਬ, ਇਹ ਗੁਰਦੁਆਰਾ ਸਾਹਿਬ ਇਹੋ ਜਿਹਾ ਮੈਨੂੰ ਲੱਗਦਾ ਦਿਖ ਰਿਹਾ, ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਨੇ ਇੱਥੇ ਸ਼ਮੂਲੀਅਤ ਕੀਤੀ ਹੈ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਆਗੂ ਹੈ ਰਾਜਨੀਤਿਕ ਪਾਰਟੀਆਂ ਦੇ ਜਾਂ ਸਮਾਜ ਸੇਵੀ, ਹੁਣ ਸਾਰੇ ਇੱਥੇ ਪਹੁੰਚੇ ਅੱਜ।
ਦੇਖੋ, ਅਸਲ ਦੇ ਵਿੱਚ ਨਾ ਬਹੁਤੀ ਵਾਰੀ ਅਸੀਂ ਕਹਿੰਦੇ ਨੇ ਵੀ ਸਿਆਸਤ ਗੱਲ ਹੋਰ ਆ ਔਰ ਧਰਮ ਗੱਲ ਹੋਰ ਆ। ਹਰ ਇੱਕ ਬੰਦਾ ਚਾਹੁੰਦਾ ਕਿ ਮੈਨੂੰ ਕੁਝ ਮਿਲੇ, ਤੇ ਸਾਨੂੰ ਮਿਲਣਾ ਕਿੱਥੋਂ ਆ? ਜੇ ਅਸੀਂ ਲੈਣ ਆਉਣਾ ਤਾਂ ਸਾਨੂੰ ਸਾਡੇ ਗੁਰੂ ਕੋਲੋਂ ਹੀ ਮਿਲਣਾ। ਤਾਂ ਹਰ ਇੱਕ ਬੰਦਾ ਜਿਹੜਾ ਇੱਥੇ ਆਉਂਦਾ, ਅਸੀਂ ਉਹ ਦੇਖਦੇ ਹਾਂ ਕਿ ਉਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ, ਪਰ ਉਹ ਅਸੀਂ ਇਹ ਨਹੀਂ ਦੇਖਦੇ ਇੱਕ ਸ਼ਰਧਾਲੂ ਹੈ, ਗੁਰੂ ਤੋਂ ਆਪਦੇ ਅਕੀਦੇ ਅਨੁਸਾਰ ਮੰਗਣ ਵਾਸਤੇ ਆਇਆ। ਸੋ ਜਿਹੜੀ Politics ਆ ਉਹ ਉਦੋਂ ਆ ਜਦੋਂ ਵੋਟਾਂ ਪੈ ਰਹੀਆਂ, ਉਦੋਂ ਅਸੀਂ ਜੋ ਬੋਲੀਏ, ਜੋ ਵਾਅਦੇ ਕਰੀਏ, ਜੋ ਨਿਭਾਈਏ, ਉਹ ਉਦੋਂ ਹੈ। ਪਰ ਅੱਜ ਜਿਹੜਾ ਹੈਗਾ, ਅੱਜ ਤਾਂ ਸਿਰਫ ਤੇ ਸਿਰਫ ਆਸ਼ੀਰਵਾਦ ਹੈ, ਤੇ ਜਾਂ ਆਪਦੇ ਜਿਹੜੇ ਹੈਗੇ ਆ ਉਹ ਆਸ਼ੀਰਵਾਦ ਲੈਣ ਵਾਸਤੇ, ਜਾਂ ਜਿਹੜਾ ਸਾਡੇ ਕੋਲੇ ਕੋਈ ਮਹਾਰਾਜ ਨੇ ਕਿਸੇ ਕੋਲੇ ਵੱਧ ਦਿੱਤਾ ਉਹਨੂੰ ਵੰਡ ਕੇ ਛਕਣ ਦਾ ਟਾਈਮ ਹੈ।
ਅੱਜ ਤਾਂ ਮੈਨੂੰ ਲੱਗਦਾ ਸਰਕਾਰ ਦੇ ਕੰਮ ਛੱਡ ਕੇ ਤੁਸੀਂ ਸਾਰੇ ਸ਼ਹਿਰ ਦੇ ਵਿੱਚ, ਭਲਾ ਪਿੰਡਾਂ ਦੇ ਵਿੱਚ, ਹੁਣ ਜਿੱਥੇ ਵੀ ਇਹ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੀ ਉੱਥੇ ਪਹੁੰਚੇ ਹੋ, ਸ਼ਮੂਲੀਅਤ ਕਰ ਰਹੇ ਹੋ।
ਨਹੀਂ, ਬੜੀ ਖੁਸ਼ੀ ਹੁੰਦੀ ਹੈ। ਪਹਿਲਾਂ ਇੱਕ ਅੱਧਾ ਪ੍ਰੋਗਰਾਮ ਹੁੰਦਾ ਸੀ, ਹੁਣ ਲਗਾਤਾਰ ਜਿਹੜਾ ਸਵੇਰ ਤੋਂ ਮਚਾਕੀ ਖੁਰਦ, ਸਾਦਕ, ਉਸ ਤੋਂ ਬਾਅਦ ਆਪਣਾ ਨਵਾਂ ਕਿਲ੍ਹਾ, ਫਰੀਦਕੋਟ ਦੇ ਵਿੱਚ ਦੋ ਜਗ੍ਹਾ ਮਾਈ ਗੋਦੜੀ ਸਾਹਿਬ ਵੀ ਬਹੁਤ ਵੱਡੇ ਪੱਧਰ ਤੇ ਸੰਗਤ ਉੱਥੇ ਪਹੁੰਚੀ ਹੈ ਜਿਹੜੀ ਸਾਡੇ ਸ਼ਹਿਰ ਨਾਲ ਸੰਬੰਧਿਤ ਹੈ। ਔਰ ਇੱਥੇ ਦਾ ਸਾਰਾ ਸ਼ਹਿਰ ਹੀ ਆਇਆ ਹੋਇਆ। ਇਕੱਲਾ ਇਹ ਨਹੀਂ ਵੀ ਸਾਡੇ ਜਿਹੜੇ ਆਪਣੇ ਕਿਰਤੀ ਲੋਕ ਆ, ਜਿਹੜੇ ਮਤਲਬ ਬਾਬਾ ਜੀ ਦੀ ਆਪਾਂ ਕੁੱਲ ਚੋਂ ਕਹਿ ਲਈਏ, ਰਾਮਗੜ੍ਹੀਆ ਬਰਾਦਰੀ ਕਹਿ ਲਈਏ, ਸਾਰੇ ਦੇ ਸਾਰੇ ਲੋਕ, ਹਰ ਇੱਕ ਵਰਗ ਦਾ ਬੰਦਾ ਇੱਥੇ ਪਹੁੰਚਿਆ ਹੋਇਆ, ਕਿਉਂਕਿ ਉਹਨੂੰ ਪਤਾ ਕਿ ਕਿਰਤ ਦਾ ਦੇਵਤਾ ਹੈ। ਅੱਜ ਸਾਨੂੰ ਕਈ ਵਾਰੀ ਮੈਂ ਬੈਠਾ ਬੈਠਾ ਸੋਚਦਾ ਨਾ ਕਿ ਸਾਡੇ ਤੇ ਐਡੀ ਕਿਰਪਾ ਕੀਤੀ ਮਹਾਰਾਜ ਨੇ, ਅੱਜ ਅਸੀਂ ਦੁਨੀਆ ਦੀ ਹਰ ਚੀਜ਼ ਬਣਾਉਣ ਦੇ ਕਾਬਲ ਹੋ ਗਏ ਹਾਂ। ਅੱਜ ਫਿਰ ਜੇ ਅਸੀਂ ਕਹੀਏ ਵੀ ਦੁਨੀਆ ਹੀ ਸਾਰੀ ਡਿਵੈਲਪ ਹੋ ਗਈ, ਪਰ ਬਹੁਤ ਸਾਰੇ ਲੋਕ ਅਜੇ ਵੀ ਇਹੋ ਜਿਹੇ ਜਿਹੜੇ ਬਲਦਾਂ ਨਾਲ ਹਲ ਵਾਹੁੰਦੇ ਆ। ਅੱਜ ਵੀ ਬਹੁਤ ਸਾਰੇ ਦੇਸ਼ਾਂ 'ਚ ਬਹੁਤ ਸਾਰੇ ਲੋਕ ਆ ਜਿਹੜੇ ਬਲਦਾਂ ਨਾਲ ਹਲ ਵਾਹੁੰਦੇ ਨੇ। ਤਾਂ ਸਾਡੇ ਤੇ ਇਹ ਜਿਹੜੀ ਹੈ ਬਾਬਾ ਜੀ ਦੀ ਕਿਰਪਾ, ਅਪਾਰ ਕਿਰਪਾ ਹੈ। ਅਸੀਂ ਦੁਨੀਆ ਦੀ ਹਰ ਚੀਜ਼ ਸਾਡੇ ਬੰਦੇ ਬਣਾਉਣ ਦੇ ਸਮਰੱਥ ਹੈ। ਜਿਹੜੀ ਚੀਜ਼ ਵੀ ਕਿਤੇ ਕੋਈ ਸੋਚਦਾ ਹੈ, ਕਿਤੇ ਬਣੀ ਹੁੰਦੀ ਹੈ, ਔਰ ਬਹੁਤੀ ਵਾਰੀ ਤਾਂ ਅਸੀਂ ਉਹ ਚੀਜ਼ਾਂ ਬਣਾਉਂਦੇ ਹਾਂ ਜਿਨ੍ਹਾਂ ਨੂੰ ਲੈ ਕੇ ਦੂਜੇ ਦੇਸ਼ ਸਾਡੀ ਨਕਲ ਕਰਦੇ ਆ। ਸੋ ਇਹ ਸਾਡੇ ਇਹਨਾਂ ਪੂਰਵਜਾਂ ਬਾਬਾ ਵਿਸ਼ਵਕਰਮਾ ਜੀ, ਭਾਈ ਲਾਲੋ ਜੀ ਔਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੁੱਚੇ ਸੰਦੇਸ਼ ਦੇ ਕਰਕੇ ਆ।
ਚੇਅਰਮੈਨ ਸਾਹਿਬ,
ਹਾਂਜੀ, ਇਸ ਪਵਿੱਤਰ ਦਿਨ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ, ਸਾਰੇ ਦੇਸ਼ ਵਿਦੇਸ਼ ਵਸਦੇ ਕਿਰਤੀ ਇਨਸਾਨਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ ਇਸ ਦਿਨ ਦੀਆਂ। ਸੋ ਪ੍ਰਮਾਤਮਾ ਇਸੇ ਤਰ੍ਹਾਂ ਸਾਰਿਆਂ ਦੇ ਕੰਮਾਂ ਦੇ ਵਿੱਚ ਹੱਥਾਂ 'ਚ ਬਰਕਤ ਪਾਵੇ ਤਾਂ ਕਿ ਇਹਨਾਂ ਦਾ ਜਿਹੜਾ ਕਲਾ ਹੈ ਉਹ ਸਾਰੇ ਵਰਲਡ ਵਾਈਡ ਇਹਨਾਂ ਦੀ ਸਪਰੈਡ ਹੋਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗੁਰਦੁਆਰਾ ਸਾਹਿਬ ਬਾਬਾ ਵਿਸ਼ਵਕਰਮਾ ਕਮੇਟੀ ਦੇ ਮੁੱਖ ਸੇਵਾਦਾਰ ਮੱਘਰ ਸਿੰਘ ਖਾਲਸਾ ਜੀ ਸਾਡੇ ਨਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਜਿਹੜਾ ਅੱਜ ਦਾ ਪਵਿੱਤਰ ਦਿਹਾੜਾ ਬਾਬਾ ਵਿਸ਼ਵਕਰਮਾ, ਇਹ ਵਿਸ਼ਵ ਪੱਧਰ ਤੇ ਜਿਹੜਾ ਮਨਾਇਆ ਜਾ ਰਿਹਾ ਹੈ। ਇਹ ਮਨਾਇਆ ਕਿਉਂ ਜਾ ਰਿਹਾ ਹੈ? ਕਿਉਂਕਿ ਸ਼ਿਲਪਕਾਰ ਜੋ ਨਵੀਂ ਟੈਕਨੀਕ ਦੇ ਮੁਤਾਬਕ ਜੋ ਵੀ ਦੇਸ਼ ਦੀ ਤਰੱਕੀ ਵਿੱਚ ਜਿਹੜਾ ਹੈਗਾ, ਵਿਸ਼ਵ ਪੱਧਰ ਤੇ ਜਿਹੜੀ ਹੈਗੀ ਹੈ ਤਰੱਕੀ ਹੋ ਰਹੀ ਹੈ, ਉਸ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਇਹ ਕਿਰਤ ਦੇ ਦੇਵਤਾ ਮੰਨੇ ਗਏ ਹੈ। ਇਸ ਕਰਕੇ ਜਿੰਨੀ ਨੌਜਵਾਨ ਪੀੜ੍ਹੀ ਨੂੰ ਅਸੀਂ ਸੰਦੇਸ਼ ਕਰਨਾ ਚਾਹੁੰਦੇ ਹਾਂ, ਦੇਣਾ ਚਾਹੁੰਦੇ ਹਾਂ, ਲੈ ਵੀ ਕਿਰਤ ਜ਼ਰੂਰ ਕਰੋ, ਕਿਰਤ ਦੇ ਨਾਲ ਜੁੜੋ, ਵਿਦੇਸ਼ਾਂ ਵਿੱਚ ਨਾ ਜਾਓ, ਤਾਂ ਕਿ ਜਿਹੜੀ ਆਪਣੀ ਜਨਮ ਭੂਮੀ ਨਾਲ ਜੁੜੇ ਰਹੋਗੇ। ਬਾਬਾ ਵਿਸ਼ਵਕਰਮਾ ਜੀ ਦਾ ਸੰਦੇਸ਼ ਇਹੀ ਹੈ ਵੀ ਕਿਰਤ ਕਰਨੀ ਤੇ ਨਾਮ ਜਪਣਾ, ਵੰਡ ਛਕਣਾ। ਤੇ ਅੱਜ ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਤਰੱਕੀ ਹੋ ਰਹੀ ਹੈ, ਉਹ ਬਾਬਾ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਹੈ। ਅੱਜ ਸਮੁੱਚੀ ਸਾਧ ਸੰਗਤ ਦੇ ਸਹਿਯੋਗ ਨਾਲ ਬਹੁਤ ਵੱਡੇ ਪੱਧਰ 'ਤੇ ਅੱਜ ਸਾਡੇ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ, ਸਪੀਕਰ ਵਿਧਾਨ ਸਭਾ ਔਰ ਹਲਕੇ ਦੇ ਵਿਧਾਇਕ ਕੁਸ਼ਲਦੀਪ, ਆਪਣਾ ਹਲਕੇ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਤੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅੱਜ ਆਏ ਆ। ਹੋਰ ਬਹੁਤ ਭਾਰੀ ਸੰਗਤਾਂ ਤੋਂ ਉਤਸ਼ਾਹ, ਜਿਸ ਦੇ ਨਾਲ ਅੱਜ ਬਹੁਤ ਹੀ ਵਧੀਆ ਆਗਮਨ ਪੁਰਬ ਮਨਾਇਆ ਗਿਆ। ਸਾਡੇ ਨਾਲ ਸਾਡੇ ਸੀਨੀਅਰ ਮੀਤ ਪ੍ਰਧਾਨ ਨਰ ਸਿੰਘ ਜੀ, ਸਰਦਾਰ ਲਾਲ ਸਿੰਘ ਜੀ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਇਹ ਜਿਹੜਾ ਅੱਜ ਦਾ ਪੁਰਬ ਹੈ ਜਿਹੜਾ ਇਹ।
ਮੱਘਰ ਜੀ, ਮੈਨੂੰ ਲੱਗਦਾ ਹੈ ਇਹ ਤੁਹਾਡਾ ਪਹਿਲਾ ਪੂਰੇ ਜ਼ਿਲ੍ਹੇ ਦਾ ਗੁਰਦੁਆਰਾ ਸਾਹਿਬ ਹੋਊਗਾ ਜਿੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ। ਰਾਜਨੀਤਿਕ ਪਾਰਟੀਆਂ ਦੇ ਜਿਹੜੇ ਆਗੂ ਆ ਉਹ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਪਹੁੰਚੇ ਹੈ, ਸਮਾਜ ਸੇਵੀ ਜਥੇਬੰਦੀਆਂ ਦੇ ਲੋਕ ਹੋਣ, ਜੋ ਵੀ ਹੋਣ, ਸਾਰੀ ਸੰਗਤ ਨੇ ਇੱਥੇ ਆ ਕੇ ਸ਼ਮੂਲੀਅਤ ਕੀਤੀ, ਰਿਹਾਈ ਭਰੀ ਹੈ।
ਦੇਖੋ, ਇਹ ਮੈਂ ਆਪ ਖੁਦ ਸਿਆਸੀ ਤੌਰ 'ਤੇ ਵਿਚਰਦਾ ਰਿਹਾ ਔਰ ਸਮਾਜਿਕ ਤੌਰ 'ਤੇ ਕਈ ਸਮਾਜ ਸੇਵਾ ਸੰਸਥਾਵਾਂ ਨਾਲ ਮੈਂ ਜੁੜਿਆ ਹੋਇਆ। ਇਸ ਕਰਕੇ ਮੇਰੇ ਲਈ ਜਿਹੜੀਆਂ ਸਾਰੀਆਂ ਪਾਰਟੀਆਂ ਸਮਾਨ ਅੰਤਰਾਂ ਹੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਇਹ ਸਮਾਗਮ ਕਰਦੇ ਆ। ਅੱਜ ਦੇ ਦਿਨ ਤੇ ਜਿਹੜਾ ਹੈਗਾ ਜੱਸਾ ਸਿੰਘ ਰਾਮਗੜ੍ਹੀਏ ਦੇ ਨਾਂ ਤੇ ਇੱਕ ਸੋਵੀਨਾਰ ਵੀ ਰਿਲੀਜ਼ ਕੀਤਾ ਗਿਆ, ਜਿਸ ਵਿੱਚ ਜਿਹੜੀਆਂ ਸਿੱਖ ਕੌਮ ਦੇ ਮਹਾਨ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ, ਭਾਈ ਲਾਲੋ ਜੀ, ਇਹਨਾਂ ਦੇ ਬਾਬਾ ਵਿਸ਼ਵਕਰਮਾ ਜੀ ਦੇ ਆਧਾਰ ਤੇ ਜਿਹੜਾ ਹੈਗਾ ਸਾਡੇ ਲਾਲ ਸਿੰਘ ਜੀ ਨੇ, ਮੁਖਤਿਆਰ ਸਿੰਘ ਬੰਗੜ ਨੇ, ਭੱਕਰ ਸਿੰਘ ਜੀ ਨੇ ਇਹਨਾਂ ਦੇ ਆਰਟੀਕਲ ਲਿਖੇ ਹੈ। ਇਹ ਜਿਹੜਾ ਹੈਗਾ ਆਰਟੀਕਲ, ਇਹ ਸੋਵੀਨਾਰ ਜਿਹੜਾ ਇਸ ਕਰਕੇ ਰਿਲੀਜ਼ ਕੀਤਾ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹ ਇਸ ਤੋਂ ਜਾਣੂ ਹੋ ਸਕੇ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਅੱਜ ਬਾਬਾ ਵਿਸ਼ਵਕਰਮਾ ਜੀ ਦੇ ਦਿਵਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਪੂਰੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਫਰੀਦਕੋਟ ਦੇ ਵਿੱਚ ਗੁਰਦੁਆਰਾ ਸਾਹਿਬ ਬਾਬਾ ਵਿਸ਼ਵਕਰਮਾ ਜੀ, ਤਾਂ ਉੱਥੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਜੋ ਪ੍ਰਕਾਸ਼ ਕਰਾਏ ਗਏ ਸੀਗੇ, ਅੱਜ ਉਹਨਾਂ ਦੇ ਭੋਗ ਪਾਏ ਗਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਨੇ ਸ਼ਮੂਲੀਅਤ ਕੀਤੀ ਹੈ। ਜਿਵੇਂ ਮੈਂ ਪਹਿਲਾਂ ਦੱਸਿਆ, ਰਾਜਨੀਤਿਕ ਪਾਰਟੀਆਂ ਦੇ ਸਾਰੇ ਤਮਾਮ ਆਗੂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇੱਥੇ ਪਹੁੰਚੇ ਹੈ। ਤਾਂ ਅਸੀਂ ਵੀ, ਸਾਡੇ ਵੱਲੋਂ ਵੀ ਬਾਬਾ ਵਿਸ਼ਵਕਰਮਾ ਦੀਆਂ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜੀਤ ਸਿੰਘ ਰਮਾਣਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।